ਐਸਆਈਟੀ ਦੇ ਅੱਗੇ ਪੇਸ਼ ਹੋਏ ਸੀ ਅਤੇ ਹੁਣ ਪੇਸ਼ੀ ਤੋਂ ਬਾਅਦ ਜਿਹੜੇ ਆ ਬਾਹਰ ਆ ਰਹੇ ਆ ਤੇ ਕੀ ਗੱਲਬਾਤ ਹੋਈ ਆ ਕੀ ਸਵਾਲ ਜਵਾਬ ਹੋਇਆ ਉਹ ਗੱਲਬਾਤ ਉਹ ਹੀ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਿਵੇਂ ਬਿੱਤੇ ਕੱਲ ਹੀ ਤੁਸੀਂ ਸੁਣਿਆ ਸੀ ਕਿ ਕਿਸ ਤਰੀਕੇ ਨਾਲ ਕਿ 6 ਤੋਂ 7 8 ਘਾਟੇ ਜਿਹੜੀ ਆ ਪੁੱਛਕਿਛ ਹੁੰਦੀ ਆ ਤੇ ਬਖ ਵਖ ਸਵਾਲ ਆ ਜਿਹੜੇ ਉਹ ਹੁੰਦੇ ਆ ਤੇ ਉੱਥੇ ਹੀ ਵਿਕਰਮਜੀਠਿਆ ਵੱਲੋਂ ਸੁਪਰੀਮ ਕੋਰਟ ਦੇ ਆਧਾਰ ਤੇ ਕਾਫੀ ਜਿਹੜੇ ਆ ਵੱਡੀ ਗੱਲ ਕਹੀ ਜਾਂਦੀ ਆ ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਅੱਜ ਮੋੜ ਤੋਂ ਜਿਹੜੇ ਆ ਐਸਆਈਟੀ ਦੇ ਅੱਗੇ ਪੇਸ਼ ਹੋਏ ਸੀ ਵਿਕਰਮਜੀਠੀਆ ਤੇ ਹੁਣ ਕੁਝ ਹੀ ਸਮੇਂ ਤੋਂ ਬਾਅਦ ਜਿਹੜੇ ਆ ਸਮੇਂ ਬਾਅਦ ਉਹ ਬਾਹਰ ਆਣਗੇ ਤੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਅੱਗੇ ਜਿਹੜਾ ਹੁਣ ਹੋ ਸਕਦਾ ਕਿਉਂਕਿ 2 ਦਿਨ ਸੁਪਰੀਮ ਕੋਰਟ ਵੱਲੋਂ ਆਦੇਸ਼ ਸੀ 2 ਦਿਨ ਪੁੱਛਗਿੱਛ ਦੇ ਲਈ ਐਸਆਈਟੀ ਨੂੰ ਕਿਹਾ ਗਿਆ ਸੀਗਾ ਕਿ 2 ਦਿਨ ਤੁਹਾਡੇ ਕੋਲ ਹੈ ਆ 17 ਤੇ 18 ਮਾਰਚ ਤਾਂ ਇਹ ਅਹਿਮ ਦਿਨ ਸੀਗੇ ਤਾਂ ਤੁਸੀਂ ਹੁਣ ਦੇਖ ਸਕਦੇ ਹੋ ਕਿ ਗੱਡੀਆਂ ਬਾਹਰ ਆਣ ਲੱਗੀਆਂ ਨੇ ਤੇ ਗੱਲਬਾਤ ਵੀ ਜਿਹੜੀ ਆ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਬਿਕਰਮਜੀਠੀ ਆ ਜਿਹੜੇ ਆ ਆ ਬਾਹਰ ਆਣ ਲੱਗੇ ਆ ਪੇਸ਼ੀ ਤੋਂ ਬਾਹਰ ਆ ਰਹੇ ਆ ਤੇ ਬੱਖ-ਬੱਖ ਜਿਹੜੇ ਆ ਉਹ ਆ ਸਵਾਲ ਜਵਾਬ ਕੀ ਹੋਇਆ ਤੇ ਜਿਹੜਾ ਵਿਦੇਸ਼ਾਂ ਨਾਲ ਤਾਰਾਂ ਜੋੜੀਆਂ ਜਾ ਰਹੀਆਂ ਵਿਦੇਸ਼ੀ ਜੋ ਦੋ ਤੋਂ ਤਿੰਨ ਜਿਹੜੇ ਦੱਸੇ ਜਾ ਰਹੇ ਆ ਇਸ ਵਿੱਚ ਦੋਸ਼ੀ ਉਹਨਾਂ ਨੂੰ ਲੈ ਕੇ ਕੀ ਗੱਲਬਾਤ ਹੋਈ ਆ ਉਹ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਬਿਕਰਮਜੀਠੀ ਆ ਆ ਬਾਹਰ ਜਿਹੜੇ ਆ ਚੁੱਕੇ ਆ ਤੇ ਗੱਲਬਾਤ ਜਿਹੜੇ ਉਹ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਆ ਗਏ ਹੁਣ ਪੇਸ਼ੀ ਤੋਂ ਬਾਅਦ ਬਾਹਰ ਆਏ ਨੇ ਬਾਹਰ ਆਉਂਦੇ ਤਾਂ ਗੱਲਬਾਤ ਕਰ ਲੈ ਮਜੀਠਿਆ ਸਾਹਿਬ ਬਾਹਰ ਹੀ ਆ ਜਾਓ ਮਜੀਠਿਆ ਸਾਹਿਬ ਬਾਹਰ ਆਲੇ ਨਹੀਂ ਬਾਹਰ ਉਹ ਟੱਕੇ ਨਾ ਮਾਰ ਯਾਰ ਬਾਹਰ ਹੀ ਆ ਰਹੇ ਆ ਬਾਹਰ ਆ ਜੰਦੋ ਮੈਨੂੰ ਇੱਧਰ ਹੋ ਮਤਲਬ ਕੱਲ ਮੈਨੂੰ ਦੱਸੋ ਤੁਸੀਂ ਵੈਸੇ ਤਾਂ ਖਬਰ-ਖਬਰ ਲਾਉਂਦੇ ਨਹੀਂ ਜਿਨੇ ਜਿਨੇ ਐਨਕ ਪਾਈ ਹੋਵੇ ਉਹਦੀ ਖਬਰ ਵਾਦ ਲਾਉਂਦੇ ਹਾਂ ਐਨਕ ਪਾ ਕੇ ਗੱਲ ਕਰਾਂਗੇ ਬਗੈਰ ਕਰਾਂ ਮਰਜੀ ਦੱਸੋ ਕੀ ਦੀ ਸੁਣਦੇ ਆਵਾਜ਼ ਜਿਨੇ ਤੁਹਾਡੇ ਕੀ ਕਰ ਰਿਹਾ ਹੈਂ ਤਰਾ ਰੈਨਕ ਲਾ ਕੇ ਆ ਜਾਓ ਮੈਨੂੰ ਲੱਗ ਰਿਹਾ ਖਾਲੀ ਮਜੀਦੀਆ ਸਾਹਿਬ ਤੁਸੀਂ ਅੱਗੇ ਆ ਜਾਓ ਬੜੀ ਬੜੀ ਗ੍ਰੀਟਿੰਗ ਨਾਲ ਅੱਗੇ ਆ ਜਾਓ ਮਜੀਦੀਆ ਚੱਲ ਚੱਲ ਅੱਗੇ ਹੋ ਜਾ ਮਰਾ ਆਰਾਮ ਨਾਲ ਆਰਾਮ ਨਾਲ ਥੱਕਾ ਕਰੋ ਯਾਰ ਯਾਰ ਬਾਈ ਕੀ ਕਰ ਰਹਾ ਯਾਰ ਗ੍ਰੀਟਿੰਗ ਸਾਹਿਬ ਮੈਨੂੰ ਪਾਣਾ ਜਾ ਇਹਨੂੰ ਆਇਓ ਆਇਓ ਜੀਦੀਆ ਸਾਹਿਬ ਆਜੂ ਕਾਫੀ ਲੰਬਾ ਸਮਾਂ ਇਹ ਚੇ ਕਰ ਰਹਾ ਵੀਰ ਨੀਚੇ ਕਰ ਲੈ ਪਹਿਲਾਂ ਤਾਂ ਤੁਸੀਂ ਦੱਸੋ ਪ੍ਰੈਸ ਵਾਲੇ ਆਣਕ ਲਾ ਕੇ ਗੱਲ ਸੁਣੋਗੇ ਕਿ ਲਾ ਦੇ ਆ ਇਹਦੇ ਵਿੱਚ ਆ ਗਈ ਚੀਜ਼ਾਂ ਅੱਖਾਂ ਨਹੀਂ ਦਿਖ ਰਹੀਆਂ ਸੁਣਦੇ ਨਹੀਂ ਜਿਨ੍ਹਾਂ ਐਨਕ ਲਾ ਪਾਈਆਂ ਉਹਦੀ ਤੁਸੀਂ ਧਿਆਨ ਨਾਲ ਸੁਣਦੇ ਨਹੀਂ ਜਿਨ੍ਹਾਂ ਐਨਕ ਪਾਈ ਹੋਵੇ ਉਹਦੀ ਬੜੀ ਧਿਆਨ ਨਾਲ ਸੁਣਦੇ ਰਾਜ ਦੀ ਐਨਕ ਬੜੇ ਐਨਕਾ ਕਰਕੇ ਇਹ ਰਾਜ ਤਾਂ ਭਗਵੰਤ ਮਾਨ ਨਹੀਂ ਜਾ ਸਕਦਾ ਜੀ ਅੱਜ ਮਜੀਠੀਆ ਸਾਹਿਬ ਕਾਫੀ ਸਮਾਂ ਲੱਗਿਆ ਜੀ ਅੱਜ ਇੱਧਰ ਦੇ ਹਿਸਾ ਮੈਨੂੰ ਬੜੀ ਖੁਸ਼ੀ ਹੈ ਜੀ ਸਮਾਂ ਲੱਗਿਆ ਮੈਂ ਤਾਂ ਕਿਹਾ ਭਾਈ ਹੱਥ ਵੀ ਰੱਖੋ ਰੱਖਦੇ ਨਹੀਂ ਮੈਨੂੰ ਪਤਾ ਨਹੀਂ ਕਿਉਂ ਦੇਖੋ ਗੱਲ ਬੜੀ ਸਿੰਪਲ ਹੈ ਆਨਰੇਬਲ ਸੁਪਰੀਮ ਕੋਰਟ ਚ ਰਿਪੋਰਟਰ ਸਾਈਡ ਤੇ ਖੜਾ ਕਰੋ ਕਿ ਪੰਜਾਬ ਸਰਕਾਰ ਨੂੰ 2022 ਜਦੋਂ ਦੀ ਮੈਨੂੰ ਜਮਾਨਤ ਮਿਲੀ ਆ ਮੇਰੀ ਬੇਲ ਕੈਨਸਲ ਕਰਾਉਣ ਵਾਸਤੇ ਤੁਸੀਂ ਹੈਰਾਨ ਹੋਵੋਗੇ ਕਿ ਆਮ ਲੋਕਾਂ ਨੂੰ ਤਾਂ ਬੇਸਿਕ ਸਿਹਤ ਸਹੂਲਤ ਨਹੀਂ ਮਿਲ ਰਹੀ ਬੇਸਿਕ ਫੈਸਿਲਿਟੀ ਨਹੀਂ ਮਿਲ ਰਹੀ ਪੈਨਸ਼ਨ ਨਹੀਂ ਮਿਲ ਰਹੀ ਸ਼ਗਨ ਨਹੀਂ ਮਿਲ ਰਿਹਾ ਮਗਰ ਕਰੋੜਾ ਰੁਪਈਆ ਇੱਕ ਤਰੀਕ ਤੇ 25 25 50 50 ਲੱਖ ਖਰਚ ਹੋ ਰਿਹਾ ਹੈ ਕਿ ਮਜੀਠੀਏ ਮੰਦਿਰ ਭੇਜਣਾ ਹੁਣ 3 ਸਾਲ ਬੀਤ ਗਏ ਆ ਜੀ ਔਰ 4 ਸਾਲ ਐਫ ਆਈ ਆਰ ਦਰਜ ਹੋਏ ਨੂੰ ਹੋ ਗਏ ਅਸੀਂ ਐਤ ਕੀ ਮੇਰੇ ਵਕੀਲ ਸਹਿਬਾਨ ਪ੍ਰੈਜ਼ੈਂਟ ਵੀ ਨੇ ਅਸੀਂ ਆਪ ਕੇ ਔਨਰੇਬਲ ਸੁਪਰੀਮ ਕੋਰਟ ਨੂੰ ਕਿ ਸਰ ਇਨਕੁਆਇਰੀ ਖਤਮ ਹੋਣੀ ਚਾਹੀਦੀ ਵੀ ਆ ਰੈਡੀ ਟੂ ਜੇਨ ਨੂੰ ਲੱਗਦਾ ਕਿ ਕੋਈ ਸਵਾਲਾਂ ਦੇ ਜਵਾਬ ਰਹਿ ਗਏ ਆ ਕਿਉਂਕਿ ਮੈਂ ਪੇਸ਼ ਸ਼ਾਇਦ ਪਹਿਲਾ ਕੇਸ ਹੋਣਾ ਜੀ ਕਿ ਜ਼ਮਾਨਤ ਤੋਂ ਬਾਅਦ ਵੀ ਅੱਜ ਮੈਂ ਸਤਵੀਂ ਅੱਠਵੀਂ ਵਾਰੀ ਪੇਸ਼ ਹੋ ਗਿਆ ਸੋ ਕੀ ਜੇ ਸੁਪਰੀਮ ਕੋਰਟ ਆਨਰੇਬਲ ਸੁਪਰੀਮ ਕੋਰਟ ਕੋਈ ਟਾਈਮ ਐਂਡ ਪਲੇਸ ਫਿਕਸ ਕਰੂਗੀ ਅਸੀਂ ਜ਼ਰੂਰ ਜਾਵਾਂਗੇ ਔਰ ਆਨਰੇਬਲ ਸੁਪਰੀਮ ਕੋਰਟ ਨੇ ਉਹਦੇ ਚ ਡਾਇਰੈਕਸ਼ਨਸ ਦਿੱਤੀਆਂ ਇਹ ਕੋਈ ਮਜਬੂਰ ਹੈ ਕਿਉਂਕਿ ਸਾਡੇ ਵਕੀਲ ਨੇ ਇਹ ਪ੍ਰਸਤਾਵ ਰੱਖਿਆ ਸੀ ਕਿ ਆਨਰੇਬਲ ਸੁਪਰੀਮ ਕੋਰਟ ਨੇ ਡਾਇਰੈਕਸ਼ਨ ਦਿੱਤੀ ਕਿ ਤੁਸੀਂ 17 ਤਰੀਕ ਨੂੰ ਜਾਓ ਔਰ ਬੋਲਦੇ ਆ ਇਹ ਗੱਲ ਕੀਤੀ ਸੀ ਕਿਉਂਕਿ ਮੇਰੇ ਵਕੀਲ ਸਾਹਿਬ ਮੈਨੂੰ ਜੋ ਦੱਸਦੇ ਆ ਕਿ ਜਦੋਂ ਉੱਥੇ ਏਜੀ ਸਾਹਿਬ ਬਹਿਸ ਕਰਦੇ ਸਨ ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜੇ ਸਵਾਲ ਤੁਸੀਂ ਪੁੱਛਣਾ ਚਾਹੁੰਦੇ ਇਹਦੇ ਲਈ 2 ਘੰਟੇ ਤੋਂ ਬਾਅਦ ਸਮੇਂ ਦੀ ਲੋੜ ਹੈ ਨਹੀਂ ਨਗਰ ਫੇਰ ਵੀ ਅਸੀਂ 17 ਤਰੀਕ 11 ਵਜੇ ਇਹ ਉੱਥੇ ਪਹੁੰਚਣ ਔਰ ਇਹ ਗੱਲ ਕਹੀ ਕਿ ਤੁਸੀਂ ਇਨਵੈਸਟੀਗੇਸ਼ਨ ਕੰਪਲੀਟ ਕਰਿਓ ਤੁਸੀਂ ਕੱਲ ਵੀ ਵੇਖਿਆ ਮੈਂ 8 ਘੰਟੇ ਰਿਹਾ ਮੈਂ ਤਾਂ ਉਹਨਾਂ ਨੂੰ ਕਿਹਾ ਸੀ ਜੇ ਕੋਈ ਸਵਾਲ ਦੇ ਜਵਾਬ ਰਹਿ ਗਏ ਮੈਂ ਹੋਰ ਲਾ ਲੈਣਾ ਘੰਟਾ ਦੋ ਬਸ਼ੱਕ ਰਾਤ ਤੁਹਾਡੇ ਨਾਲ ਕੱਟਣੀ ਉਹ ਵੀ ਕੱਟ ਲਾਂਗੇ ਕਈ ਵਾਰੀ ਸੁੱਤੇ ਪਏ ਨੂੰ ਚੇਤਾ ਆ ਜਾਂਦਾ ਲੈ ਕਿ ਆਹ ਸਵਾਲ ਪੁੱਛਣਾ ਹੈ ਮੈਂ ਉਦੋਂ ਫੇਰ ਲਾ ਲਿਆ ਕਰਾਂਗੇ ਕੱਦੀ ਝੁੱਠੀ ਫੇਰ ਸੌਂ ਜਾ ਕਰਾਂਗੇ ਮੈਂ ਕਰ ਚਲੋ ਅੱਜ ਮੈਂ ਫੇਰ ਆਇਆ ਕਿਉਂਕਿ ਆਨਰੇਬਲ ਸੁਪਰੀਮ ਕੋਰਟ ਦੇ ਆਰਡਰ ਸਨ ਇਹਨਾਂ ਨੇ ਮੈਨੂੰ ਫੇਰ ਸੱਦ ਲਿਆ ਅੱਜ ਮੈਂ ਫੇਰ ਆ ਗਿਆ ਔਰ ਅੱਜ ਵੀ ਤੁਸੀਂ ਵੇਖੋ 11 ਵਜੇ ਤੋਂ ਮੈਂ ਆਇਆ ਹੁਣ 6:30 ਹੋ ਗਏ ਜਦ ਮੈਂ ਬਾਹਰ ਆਇਆ ਸੋ ਮੈਂ ਚਾਹੂੰਗਾ ਹੁਣ ਆਨਰੇਬਲ ਸੁਪਰੀਮ ਕੋਰਟ ਦੇ ਜਿਹੜੀਆਂ ਡਾਇਰੈਕਸ਼ਨਸ ਨੇ ਉਹਨੂੰ ਸਿਟ ਸਰਕਾਰ ਦੀ ਸਰਕਾਰ ਤਾਂ ਕਦੇ ਪਾਲਣਾ ਨਹੀਂ ਕਰੂਗੀ ਸਰਕਾਰ ਨੇ ਤਾਂ ਇਸ ਮੁੱਦੇ ਤੇ ਸਿਆਸਤ ਕਰਨੀ ਹੈ ਮਗਰ ਸਿਟ ਉਹਦੀ ਇਨ ਬਿਨ ਪਾਲਣਾ ਕਰੇ ਉਹਨ ਇਨਵੈਸਟੀਗੇਸ਼ਨ ਕੰਪਲੀਟ ਕਰਨ ਤੇ ਆਪ ਦਾ ਜੇ ਚਲਾਨ ਪੇਸ਼ ਕਰਨਾ ਚਲਾਨ ਪੇਸ਼ ਕਰਨ ਜੇ ਉਹਨਾਂ ਨੇ ਕਲੋਜ਼ਰ ਰਿਪੋਰਟ ਦੇਣੀ ਆ ਉਹ ਦਿਨ ਜੋ ਕਰਨਾ ਕਿਉਂਕਿ ਮੈਨੂੰ ਪੂਰਾ ਇਹ ਵਿਸ਼ਵਾਸ ਹੈ ਕਿ ਮੈਨੂੰ ਅਖੀਰ 'ਚ ਇਨਸਾਫ ਹਮੇਸ਼ਾ ਗੁਰੂ ਦੀ ਕਚੈਰੀ 'ਚੋਂ ਔਰ ਜਿਹੜੀ ਨਿਆਇਪਾਲਿਕਾ ਉਹਨੇ ਮੈਨੂੰ ਦਿੱਤਾ ਕਿਉਂਕਿ ਜਦੋਂ ਆਨਰੇਬਲ ਹਾਈ ਕੋਰਟ ਨੇ ਜ਼ਮਾਨਤ ਕੀਤੀ ਸੀ ਮੇਰੇ ਤੇ ਤਾਂ ਇਹ ਜੀਆਂ ਕੋਈ ਧਾਰਾ ਛੱਡੀ ਕੋਈ ਨਹੀਂ ਸੀ ਜਿਹੜੀ ਨਹੀਂ ਲਾਈ ਨਗਰ ਉਹਨਾਂ ਨੇ ਮੈਨੂੰ ਬੇਲ ਦਿੱਤੀ ਔਰ ਕਿਹਾ ਥੈਟ ਦੀ ਐਵੀਡੈਂਸ ਅਗੇਂਸਟ ਮਜੀਟਿਆ ਇਜ਼ ਫਰੇਲ ਨਾਟ ਕ੍ਰੈਡੀਬਲ ਐਂਡ ਹੀ ਇਜ਼ ਨਾਟ ਗਿਲਟੀ ਆਫ ਜਿਹੜੇ ਮੇਰੇ ਤੇ ਆਪ ਰੋਪ ਲਾਏ ਸਨ ਸੋ ਮੈਨੂੰ ਪੂਰਾ ਵਿਸ਼ਵਾਸ ਹੈ ਔਰ ਮੈਂ ਰੱਬ 'ਚ ਵਿਸ਼ਵਾਸ ਰੱਖਦਾ ਹਾਂ ਸਵੇਰੇ ਵੀ ਮੈਂ ਗੁਰੂ ਦੇ ਚਰਨ ਪਰਚ ਕੇ ਤੁਹਾਡੇ ਚਰਨਾਂ 'ਚ ਇੱਥੇ ਹਾਜ਼ਰ ਹੋਇਆ ਸਾਂ ਗੁਰੂ ਤੇਗ ਬਹਾਦਰ ਸਿਮਰੀਏ ਘਰ ਨੋ ਨੇ ਦਾਵੇ ਧਾਏ ਸਭ ਥਾਈ ਹੋਏ ਸਹਾਇ ਗੁਰੂ ਸਾਹਿਬ ਸਦਾ ਹੀ ਅੰਗ ਸੰਗ ਸਹਾਈ ਨੇ ਔਰ ਜਿੱਤ ਸਚਾਈ ਦੀ ਹੋਊਗੀ ਮੇਰਾ ਇਹ ਅਟੁੱਟ ਵਿਸ਼ਵਾਸ ਹੈ ਠੀਕ ਹੈ ਸਰਕਾਰਾਂ ਨਾਲ ਜੇ ਤੁਸੀਂ ਲੜਾਈ ਲੜੋ ਔਰ ਜਾਂ ਤਾਂ ਚੁੱਪ ਕਰਕੇ ਬਹਿ ਜਾਓ ਮਗਰ ਜਦ ਲੜਾਈ ਲੜਨੀ ਹੁੰਦੀ ਆ ਜਾਂ ਤਾਂ ਕਈ ਜਿਹੜੇ ਵੱਡੇ ਲੀਡਰ ਆ ਕੰਪਰਮਾਈਜ਼ ਹੋ ਜਾਂਦੇ ਆ ਚੰਨੀ ਵਰਗੇ ਫਿਰ ਕੁਝ ਨਹੀਂ ਬੋਲਿਆ ਜਾਂਦਾ ਮਗਰ ਜੇ ਤੁਸੀਂ ਖੁੱਲ ਕੇ ਲੜੋਗੇ ਫਿਰ ਮੁੱਖ ਮੰਤਰੀ ਸਾਹਿਬ ਨੂੰ ਤਾਂ ਗੱਲ ਨਾ ਮੇਰੀ ਐਨਕ ਭਾਈ ਚੰਗੀ ਲੱਗਣੀ ਆ ਨਾ ਮੇਰੀ ਗੱਲ ਕੀਤੀਆਂ ਚੰਗੀ ਲੱਗਣੀ ਮਜੀਠੀਆ ਸਾਹਿਬ ਅੱਜ ਪੰਜ ਮੈਂਬਰੀ ਕਮੇਟੀ ਨੇ ਇੱਕ ਜਿਹੜੀ ਆ ਸ਼ੁਰੂਆਤ ਕੀਤੀ ਹੈ ਜੀ ਇਸ ਤਰੀਕੇ ਨਾਲ ਤੁਸੀਂ ਉਸ ਨੂੰ ਦੇਖ ਲਓ ਦੇਖੋ ਮੈਂ ਆਈ ਐਮ ਵੈਰੀ ਕਲੀਅਰ ਜੀ ਅਕਾਲ ਤਖਤ ਸਾਹਿਬ ਦੀ ਆਰਤੀ ਕਿਸੇ ਇਨਸਾਨ ਨੂੰ ਪੋਲਿਟਿਕਸ ਨਹੀਂ ਕਰਨੀ ਚਾਹੀਦੀ ਆਪ ਦੀ ਸਿਆਸਤ ਨਹੀਂ ਕਰਨੀ ਚਾਹੀਦੀ ਕਿਉਂਕਿ ਇਹ ਦਰ ਬਹੁਤ ਉੱਚਾ ਤੇ ਸੋਚਾ ਦਰ ਹੈ ਸ੍ਰੀ ਅਕਾਲ ਤਖਤ ਸਾਹਿਬ ਤੋਂ 7 ਮੈਂਬਰੀ ਕਮੇਟੀ ਤਾਂ ਬਣੀ ਸੀ ਜਿਹਦੇ ਚੇਅਰਮੈਨ ਡਾਮੀ ਸਾਹਿਬ ਸਨ ਫਿਰ ਬਡੂਂਗਰ ਸਾਹਿਬ ਸਨ ਕਿਉਂਕਿ ਉਹ ਸੀਨੀਅਰ ਮੋਸਟ ਸੈਕੰਡ ਸੀਨੀਅਰ ਮੋਸਟ ਐਸਜੀਪੀਸੀ ਦੇ ਪ੍ਰਧਾਨ ਰਹੇ ਤੇ ਬਾਕੀ ਮੈਂਬਰ ਸਨ ਇਛਲੀ ਜੇ ਸੀਨੀਅਰ ਮੋਸਟ ਮੈਂਬਰ ਜਿਹੜਾ ਚੇਅਰਮੈਨ ਹੋਵੇ ਜਦ ਉਹਨਾਂ ਨੇ ਕਿਉਂਕਿ ਸਿਰ ਨਹੀਂ ਜੁੜ ਰਹੇ ਸੀ ਦੇਖੋ ਸਤੀਫੇ ਦਾ ਜੋ ਮੈਨੂੰ ਵੀ ਕਾਰਨ ਪਤਾ ਲੱਗਿਆ ਉਹਦੇ ਚ ਇੱਕ ਵੱਡਾ ਕਾਰਨ ਇਹ ਸੀ ਕਿ ਜਦੋਂ ਸਮਝਾਉਂਦੇ ਸਨ ਕਿ ਆਪਾਂ ਏਕਤਾ ਕਰ ਲਈਏ ਇਕੱਠੇ ਹੋਈਏ ਕਿਉਂਕਿ ਅਕਾਲ ਤਖਤ ਸਾਹਿਬ ਦਾ ਇਹ ਵੀ ਹੁਕਮ ਹੈ ਕਿ ਭਾਈ ਆਪਦੇ ਆਪ ਦੇ ਚੁੱਲ੍ਹੇ ਸਮੇਟੋ ਤੇ ਏਕਤਾ ਕਰੋ ਨਗਰ ਕੁਛ ਲੋਕਾਂ ਨੂੰ ਜਿਨ੍ਹਾਂ ਨੂੰ ਇੱਕ ਵੱਡੀ ਤਾਕਤ ਤੋਂ ਥਾਪੀ ਮਿਲੀ ਸੀ ਇਹ ਰਕੜਾ ਸਾਹਿਬ ਜਾਣਦੀ ਹੈ ਉਹ ਵੱਡੀ ਤਾਕਤ ਕਿਹੜੀ ਹੈ ਉਹਨਾਂ ਦਾ ਤਾਂ ਬੜਾ ਪਿਆਰ ਹੈ ਉਹ ਆਪ ਦੱਸਣ ਮੈਂ ਕਿਉਂ ਦੱਸਾਂ ਉਹ ਆਪ ਦੇ ਮੂੰਹੋਂ ਦੱਸਣ ਮੁਖਾਰ ਬੇਨ ਤੋਂ ਉਹ ਥਾਪੀ ਕਰਕੇ ਤੁਸੀਂ ਅਕਾਲ ਤਖਤ ਸਾਹਿਬ ਦੇ ਜਿਹੜਾ ਪੁਚੀਲ ਤੋਂ ਜੋ ਸਭ ਨੂੰ ਆਦੇਸ਼ ਸੀ ਕਿ ਚੁੱਲੇ ਸਮੇਟੋ ਮਤਲਬ ਕਿ ਮਾਲ ਸਾਬ ਆਪ ਦਾ ਵੀ ਸਾਰੇ ਕਾਲੀ ਦਲ ਉਹ ਵੀ ਉਹ ਵੀ ਸਮੇਟਣ ਅਮਰਿਤਪਾਲ ਹੋਰੇ ਵੀ ਸਮੇਟਣ ਇਹ ਦਾਗੀ ਤੇ ਬਾਗੀ ਵੀ ਸਮੇਟਣ ਸਾਰੇ ਇਕੱਠੇ ਰਲ ਮਿਲ ਕੇ ਇਸ ਲਈ ਮੈਂ ਤਾਂ ਫੇਰ ਕਹੂੰਗਾ ਕਿ ਭਾਈ ਇਕੱਠੇ ਹੋ ਡੋਨਟ ਬਿਕਮ ਪਾਉਨਸ ਕਿਸੇ ਦੇ ਹੱਥ ਠੋਕਾ ਬਣ ਕੇ ਹੋਰ ਸਿਆਸਤ ਨਾ ਕਰੋ ਪੰਥ ਨੂੰ ਕਮਜ਼ੋਰ ਨਾ ਕਰੋ ਆਪਾਂ ਸਾਰਿਆਂ ਨੇ ਰਲ ਮਿਲ ਕੇ ਕੰਮ ਕੀਤਾ ਪਹਿਲਾਂ ਵੀ ਜੇ ਗਲਤੀਆਂ ਹੋਈਆਂ ਉਦੋਂ ਵੀ ਤੁਸੀਂ ਨਾਲ ਹੀ ਸੋਂ ਮਤਲਬ ਇਹ ਚਾਹੇ ਬੀਬੀ ਜਗੀਰ ਕੌਰ ਜੀ ਨੇ ਰਖੜਾ ਸਾਹਿਬ ਨੇ ਚੰਦੂ ਮਾਜਰਾ ਸਾਹਿਬ ਨੇ ਜਿੰਨੇ ਵੀ ਸਾਹਿਬ ਨੇ ਇਹ ਆਲੀ ਸਾਹਿਬ ਨੇ ਸਾਰੇ ਸਾਹਿਬ ਨਾਲ ਹੀ ਸਾਨੂੰ ਮੈਤਪੁਰੀ ਸਾਹਿਬ ਤੋਂ ਬਹੁਤ ਵੱਡੇ ਉਹਦੇ ਤੇ ਸਨ ਦੇਖੋ ਇੱਕ ਪੀਪੀਐਸਸੀ ਦਾ ਚੇਅਰਮੈਨ ਹੁੰਦਾ ਉਸ ਤੋਂ ਬਾਅਦ ਸੈਕੰਡ ਮੋਸਟ ਇੰਪੋਰਟੈਂਟ ਨੌਕਰੀ ਦੇਣ ਦਾ ਜ਼ਿੰਮੇਵਾਰੀ ਐਸਐਸ ਬੋਰਡ ਦੀ 10 ਸਾਲ ਇਹ ਰਹੇ ਹੈ ਚੇਅਰਮੈਨ ਸੋ ਅਸੀਂ ਸਾਰੇ ਇਕੱਠੇ ਸਾਂ ਐਂਡ ਆਈ ਥਿੰਕ ਪੰਥ ਵੀ ਇਹ ਚਾਹੁੰਦਾ ਲੋਕ ਇਹ ਚਾਹੁੰਦੇ ਆ ਕਿ देयर शुड बी ਯੂਨਿਟੀ ਸੋ ਉਸ ਯੂਨਿਟੀ ਨੂੰ ਮੁੱਖ ਰੱਖਦੇ ਆ ਚੇਅਰਮੈਨ ਸਾਹਿਬ ਦੀ ਅਗਵਾਈ ਹੇਟ ਮੈਨੂੰ ਨਹੀਂ ਪਤਾ ਉਹ ਉਹ ਮੈਂ ਤਾਂ ਬੜੀ ਵਾਰੀ ਉਹਨਾਂ ਨੂੰ ਅਪੀਲ ਕਰ ਚੁੱਕੇ ਆ ਮੈਂ ਅੱਜ ਵੀ ਕਰਦਾ ਕਿ ਧਾਮੀ ਸਾਹਿਬ ਨੂੰ ਵਾਪਸ ਆ ਕੇ ਚਲੋ ਜੇ ਉਹ ਆਗੇ ਬਹੁਤ ਚੰਗੀ ਗੱਲ ਹੈ ਕਿਉਂਕਿ ਮੈਂ ਉਹਨਾਂ ਕੋਲ ਆਪ ਘਰ ਜਾ ਕੇ ਆਇਆ ਸਾਂ ਉਦੋਂ ਨਹੀਂ ਉਹ ਮੰਨੇ ਸੀ ਔਰ ਮੈਂ ਮਹਿਸੂਸ ਕਰਦਾ ਹਾਂ ਉਹਨਾਂ ਤੇ ਬੜੀ ਵੱਡੀ ਜ਼ਿੰਮੇਵਾਰੀ ਹੈ ਸੋ ਉਹ ਜ਼ਿੰਮੇਵਾਰੀ ਉਹ ਨਿਭਾਉਣ ਔਰ ਸਾਰੇ ਇਕੱਠੇ ਹੋ ਕੇ ਕਿਸੇ ਦੇ ਹੱਥ ਠੋਕਾ ਨਾ ਬਣਨ ਇਕੱਠੇ ਹੋ ਕੇ ਜੋ ਵਰਕਰ ਚਾਹੁੰਦਾ ਕਿ ਇਕੱਠੇ ਹੋ ਕੇ ਕੰਮ ਕਰੋ ਇਹ ਮੇਰੀ ਅਪੀਲ ਹੈ ਬੇਨਤੀ ਹੈ ਬਾਕੀ ਮੰਨਣਾ ਨਹੀਂ ਮੰਨਣਾ ਭਾਈ ਇਹ ਤਾਂ ਆਪਦੀ ਆਪਦੀ ਮਰਜ਼ੀ ਹੈ ਮੇਰੇ ਤੋਂ ਕੀ ਕਰ ਸਕਦਾ ਜੀਆ ਸਾਹਿਬ ਉਹ ਕਹਿੰਦੇ ਕਿ ਆਪੋ ਤਾਂ ਵੀ ਜੋ ਪਹਿਲੇ ਲੀਡਰ ਹੋਣੇ ਕਿਉਂ ਆਪੋ ਤਾਂ ਵੀ ਜੋ ਪਹਿਲੇ ਜਦੋਂ ਤੋਂ ਸਜ਼ਾਵਾਂ ਵੀ ਭੁਗਤੀਆਂ ਗਈਆਂ ਪਰ ਫਿਰ ਵੀ ਜਿਹੜਾ ਹੁਣ ਆ ਇੱਕ ਜੋਟਾ ਹੋਰ ਦਿੱਤਾ ਹੋਰ ਕੁਝ ਹੋ ਰਿਹਾ ਜੀ ਉਹ ਗੀਤ ਸੁਣਿਆ ਨਾ ਤੂੰ ਨਹੀਂ ਬੋਲਦੀ ਤੂੰ ਨਹੀਂ ਬੋਲਦੀ ਤੇਰੇ ਚ ਤੇਰਾ ਯਾਰ ਬੋਲਦਾ ਫਿਰ ਇੱਥੇ ਕਿਹੜਾ ਯਾਰ ਬੋਲਦਾ ਉਹ ਤਾਂ ਮੈਨੂੰ ਕੀ ਪਤਾ ਪਊ ਮਜੀਤ ਜੀ ਤਾਂ ਮੈਨੂੰ ਸਵਾਲ ਕਿੱਦਾਂ ਮੈਂ ਤੈਨੂੰ ਰਾਤਾ ਹੁਣ ਪਤਾ ਨਹੀਂ ਕਿਹਦੇ ਚ ਕੌਣ ਬੋਲਦਾ ਤੇ ਤੁਸੀਂ ਪਤਾ ਕਰੋ ਨਾ ਤੁਸੀਂ ਖੋਜੀ ਬੰਦੇ ਹੋ ਨਵੀ ਜਥੇਦਾਰ ਸਾਹਿਬ ਬਾਰੇ ਕੀ ਕਹੋਗੇ ਕਿ ਉਹਨਾਂ ਨੇ ਵੀ ਜੁਆਇਨ ਕੀਤਾ ਜੀ ਅਜੂ ਪਹਿਲੇ ਵੀ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਸਾਹਿਬ ਜੀ ਮੇਰੀ ਕੋਈ ਹੈਸੀਅਤ ਜਾਂ ਔਕਾਤ ਹੈ ਮੇਰੀ ਤਾਂ ਮੇਰੀ ਔਕਾਤ ਦੇ ਨਾਲ ਗੱਲ ਕਰਿਆ ਕਰੋ ਤੁਸੀਂ ਐਡਾ ਵੱਡਾ ਸਵਾਲ ਪੁੱਛ ਲੈਨੇ ਮੈਨੂੰ ਮੇਰੀ ਆਪ ਦੀ ਮੈਂ ਮੈਂ ਤਾਂ ਪਹਿਲੇ ਦਿਨ ਮੈਂ ਆਪਦੀ ਚਿੱਠੀ 'ਚ ਇਹ ਗੱਲ ਕੀਤੀ ਆ ਕਿ ਭਾਈ ਸਭ ਇਕੱਠੇ ਹੋ ਥਿਸ ਇਜ਼ ਇਹ ਦੇਖੋ ਤੁਸੀਂ ਮੈਨੂੰ ਦੱਸੋ ਇਹ ਇਹ ਤਾਂ ਮਤਲਬ ਜਿਵੇਂ ਜਿਨੇ ਜਿਨੇ ਜਿਵੇਂ ਤੋੜ ਮੜੋੜ ਕੇ ਸਮਝਣਾ ਵਾਲੀ ਗੱਲ ਹੈ ਮੈਮਰੀ ਤਾਂ ਅਸੀਂ ਸੱਤ ਕੇ ਮੈਮਰੀ ਪੰਜ ਮੈਮਰੀ ਤਾਂ ਕਦੇ ਬਣੀ ਨਹੀਂ ਫਿਰ ਸੱਤ ਮੈਮਰੀ ਦੇ ਚੇਅਰਮੈਨ ਸਨ ਧਾਮੀ ਸਾਹਿਬ ਚੇਅਰਮੈਨ ਇਜ਼ 올 ਐਂਡ 올 ਫਿਰ ਗੱਲ ਤਾਂ ਅਸੀਂ ਚੁੱਲ੍ਹੇ ਸਮੇਟਣ ਦੀ ਇੱਥੇ ਤਾਂ ਨਵੇਂ ਚੁੱਲ੍ਹੇ ਬਾਲ ਲਏ ਤੇ ਫਿਰ ਇਹ ਤਾਂ ਮਤਲਬ ਇਹੀ ਸਮਝ ਆ ਜਾ ਸਕਦਾ ਨਾ ਜੀ ਕਿ ਜੀਨੇ ਜੇ ਇਸ ਤਰੀਕੇ ਨਾਲ ਸਮਝਣਾ ਉਹ ਸਮਝ ਲੈਂਦਾ ਹੁਣ ਇੱਕ ਦੋ ਦਿਨਾਂ ਤੱਕ ਚਾਹੇ ਅਸੀਂ ਆ ਚਾਹੇ ਬਗਾਲੇ ਆ ਸਾਰਿਆਂ ਦੀ ਮੈਂ ਤਾਂ ਬੇਨਤੀ ਕਰਦਾ ਇਸ ਲਈ ਇਕੱਠੇ ਹੋ ਭਾਈ ਐਸ.ਆਈ.ਡੀ ਸੰਤੁਸ਼ਟ ਹਨ ਤੁਹਾਡੇ ਜਵਾਬਾਂ ਤੋਂ ਜਿਹੜੇ ਤੈਨੂੰ ਲੱਗਦਾ ਜੀ ਇਹਨਾਂ ਮੇਰੇ ਤੇ ਸੰਤੁਸ਼ਟ ਹੋਣਾ ਮੇਰਾ ਵੀਰੇ ਨੂੰ ਤੁਸੀਂ ਇਹ ਪੁੱਛੋ ਭਗਵਾਨ ਸੰਤੁਸ਼ਟ ਹੈ ਕਿ ਨਹੀਂ ਮੈਂ ਤਾਂ ਐਣਕਾ ਪਾ ਕੇ ਆਇਆ ਸੀ ਐਣਕਾ ਪਾ ਕੇ ਬਾਹਰ ਨਿਕਲਿਆ ਉਹਨੂੰ ਤਾਂ ਇਸੇ ਤੇ ਸੰਤੁਸ਼ਟ ਹੋ ਜਾਣਾ ਚਾਹੀਦਾ ਕਿ ਮੇਰੇ ਵਾਂਗੂ ਬੰਦਾ ਵੇਖਣ ਨੂੰ ਧਾਪਣ ੜਿਆ ਕਿਉਂ ਉਹਨਾਂ ਦਾ ਕੀ ਕਹਿ ਸਕਦੇ ਭਾਈ ਸੰਤੋਸ਼ਟ ਹੋਣਾ ਨਹੀਂ ਹੋਣਾ ਮੇਰਾ ਕੰਮ ਹੈ ਆਨਰੇਬਲ ਸੁਪਰੀਮ ਕੋਰਟ ਦੇ ਆਰਡਰ ਮੰਨਨੇ ਮੈਂ ਉਹਨਾਂ ਆਰਡਰ ਦੀ ਤਾਮੀਲ ਕਰਦਾ ਆ ਅੱਜ ਇੱਥੇ ਪੇਸ਼ ਹੋਇਆ ਮਗਰ ਇਹ ਤੁਹਾਨੂੰ ਪਤਾ ਪੋਲਿਟਿਕਸ ਆ ਮੇਰਾ ਵੀ ਜਿੱਥੇ ਕੋਈ ਸੱਚਾਈ ਹੁੰਦੀ ਨਾ 3 ਸਾਲ ਨਾਲ ਲੱਗਦੀ ਔਰ ਮੈਂ ਅੱਜ ਵੀ ਅਪੀਲ ਕਰਦਾ ਜੋੜਦਾ ਹੱਥ ਜੋੜ ਕੇ ਕਿ ਭਾਈ ਹੁਣ ਕਰਦੇ ਹੋ ਹੁਣ ਨਵੇੜਾ ਕਰਦੇ ਹੋ 4 ਸਾਲ ਤੋਂ ਕਿੰਨਾ ਚਿਰ ਮਤਲਬ ਇਹ ਗਿਨੀਜ਼ ਬੁੱਕ ਦਾ ਵਾਰਡ ਰਿਕਾਰਡ ਚ ਥੋੜੀ ਸ਼ਾਮਲ ਹੋਣਾ ਮੇਰਾ ਕੇਸ ਲੈ ਕੇ ਕਿ 13 ਤੋਂ ਸ਼ੁਰੂ ਹੋਇਆ ਸੀ 25 ਚੜ ਗਈ ਆ ਇਹ ਨਾ ਹੋਵੇ ਮੈਂ ਕਿਥੇ ਮਰ ਮੁੱਕ ਜਾਮ ਮੇਰੇ ਜੂੰਦੇ ਜੀ ਤਾਂ ਕੰਮ ਨਵੇੜ ਦਿਓ ਜਿਹੜਾ ਨਵੇੜਦਾ ਕਦੋਂ ਤੱਕ ਪੰਜਾਬ ਚ ਸਰਕਾਰ ਹੈਗੀ ਤਦ ਤੱਕ ਤਾਂ ਇਹ ਹਲੇ ਚੱਲੂਗਾ ਪੈਣੀ ਕਿ ਲੱਗਦਾ ਕਿ 27 ਚ ਵੀ ਦੁਬਾਰਾ ਰਿਪੀਟ ਕਰਨਗੇ ਫਿਰ ਵੀ ਤਾਂ ਮਤਲਬ ਹੋ ਸਕਦਾ ਕੋਣ ਇਹ ਤਾਂ ਤੇ ਲਿਵਰ ਬਹਿ ਜਾਣਾ ਤੁੰਕ ਨਸ਼ਟਾਈ ਇਹ ਕੱਢ ਦਵੇ 25 ਭਗਵੰਤਾਂ ਦੇਖੋ ਕੇਜਰੀਵਾਲ ਬੜਾ ਸਿਆਣਾ ਉਹਨੇ ਕਿਹਾ ਅਸੀਂ ਨਹੀਂ ਲਾਉਣਾ ਇਹਨੂੰ ਉਹਨੂੰ ਪਤਾ ਇਹ ਤਾਂ ਆਪ ਹੀ ਪਟਾਕਾ ਬੋਲ ਜਾਣਾ ਇੰਜਨ ਤਾਂ ਦੋ ਵਾਰੀ ਸੀਜ ਹੋਣ ਤੋਂ ਮਹਾ ਫੋਟਸ ਵਾਲਿਆਂ ਨੇ ਬਚਾਇਆ ਦੇਖੋ ਜਦੋਂ ਗੱਡੀ ਉਬਾਲਾ ਮਾਰਨ ਲੱਗ ਪਏ ਤੇ ਇੰਜਨ ਸੀਜ ਹੁੰਦਾ ਇਹਦਾ ਤੇ ਸੀਜ ਹੁੰਦੇ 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 ਮਹਾ ਕੰਮ ਉਹ ਚਲਾਉਂਦੇ ਆ ਇਸ ਲਈ ਇਹ ਕੱਲ ਰਾਤ ਵੱਧ ਪੀਲੂ ਫੇਰ ਖਬਰ ਆਉ ਜੂ ਉਹ ਉਹ ਡੈਮ ਵਾਲੀ ਕਿਹੜੀ ਡੈਮ ਸੀ ਉਹ ਚਵਾਲ ਡੈਮ ਤੇ ਖਬਰ ਕੱਲ ਆਈ ਪਰਸੋਂ ਆਈ ਇਸ ਲਈ ਮੇਰੇ ਵੀਰੋ ਤੁਸੀਂ ਬਾੜਾ ਥੋੜਾ ਬੜਾ ਮੈਂ ਧੰਵਾਦ ਆ ਬਾਕੀਆਂ ਦਾ ਬੜਾ ਧੰਵਾਦੀ ਆ ਕਿ ਤੁਸੀਂ ਸਵੇਰ ਤੋਂ ਸ਼ਾਮ ਤੱਕ ਮੇਰੇ ਵਾਂਗੂ ਬਾਹਰ ਹੀ ਮੈਨੂੰ ਅੰਦਰ ਤੇ ਤੁਸੀਂ ਬਾਹਰ ਕਿ ਹੁਣ ਆਇਆ ਮਜੀਠੀਆ ਹੁਣ ਆਇਆ ਮਜੀਠੀਆ ਟੋੜੇ ਕਰਕੇ ਮੈਨੂੰ ਲੱਗਦਾ ਛੱਡ ਛੁੱਡ ਦਿੰਦੇ ਮੈਨੂੰ ਬਾਹਰ ਆਉਣ ਲੋ ਕਿ ਤੁਹਾਡੇ ਦਰਸ਼ਨ ਹੋ ਜਾਣ ਖੁੱਲੇ ਵਿਰੋਧੀ تیر ਨੂੰ ਕਿਵੇਂ ਦੇਖਦੇ ਹੋ ਜੀ ਐਡੇ ਐਡੇ ਮਸਲੇ ਹੋ ਰਹੇ ਨੇ ਪਰ ਕਿਸੇ ਵੀ ਤਰ੍ਹਾਂ ਦੀ ਹਲਚਲ ਨਹੀਂ ਹੋ ਰਹੀ ਕਿਸੇ ਵਿਰੋਧੀ تیر ਤਾਂ ਚਿਤਰੋ ਚਿਤਰੀ ਹੋਇਆ ਕਿ ਕਿੰਨੇ ਪੀਪੀਸੀਸੀ ਪ੍ਰਧਾਨ ਬਣਨਾ ਤੇ ਕਿੰਨੇ ਐਲੋਪੀ ਬਣਨਾ ਉਹ ਵਿਚਾਰੇ ਅੱਜ ਵੀ ਮੈਨੂੰ ਲੱਗਦਾ ਦਿੱਲੀ ਗਏ ਆ ਹੈਰਾਨਗੀ ਦੀ ਗੱਲ ਤੁਸੀਂ ਵੇਖ ਲਓ ਹਾਲ ਕੀ ਆ ਕਾਂਗਰਸ ਪਾਰਟੀ ਦਾ ਚਲੋ ਮੈਂ ਤਾਂ ਕੌਣ ਆ ਮੈਂ ਬੋਲੂਗਾ ਇਹਨਾਂ ਨੂੰ ਉਦੋਂ ਹੀ ਮਿਰਚਾਂ ਲੱਗ ਪੈਂਦੀਆਂ ਕਹਿੰਦੀ ਆਪਦੀ ਗੱਲ ਕਰੇ ਇਸ ਲਈ ਮੈਨੂੰ ਨਾ ਹੀ ਪੁੱਛ ਤੂੰ ਆਪ ਜੀ ਖੋਜੀ ਕੰਮ ਕਰ ਲਈ ਉਥੇ ਏਜੰਡਾ ਸੈੱਟ ਕਰ ਰਿਆ ਕਿ ਕੀਨੇ ਸਵਾਲ ਕਿਹੜਾ ਪੁੱਛਣਾ ਹੈ ਵਿਧਾਨ ਸਭਾ ਚ ਕਿਉਂਕਿ ਕਈ ਮਾਂ ਰਤੀ ਉਥੇ ਮੂੰਹ ਹੀ ਨਹੀਂ ਖੋਲਦੇ ਜਦੋਂ ਐਨਕਾ ਪਾ ਕੇ ਆਉਂਦਾ ਕਿਉਂ ਪਤਾ ਨਹੀਂ ਕੀ ਬੱਚਾਂ ਦੀ ਬਾਡੀ ਦੀ ਮਾੜੀ ਜੀ ਗੱਲ ਛੇੜਦਾ ਕਈਆਂ ਦੀ ਆਪ ਦੀ ਬਾਡੀ ਖੜਕਣ ਲੱਗ ਪੈਂਦੀ ਹੈ ਇਸ ਲਈ ਉਹ ਤਾਂ ਕੀ ਕਰਦੇ ਨਹੀਂ ਕਰਦੇ ਚਲੋ ਆਪੋਜੀਸ਼ਨ ਪਾਰਟੀ ਮੈਂ ਤਾਂ ਚਾਹੂੰਗਾ ਰੋਲ ਵਧੀਆ ਅਦਾ ਕਰ ਅੰਮ੍ਰਿਤਪਾਲ ਦੇ ਸਾਥੀ ਜਿਹੜੇ ਨੇ ਕਈ ਬਾਹਰ ਆ ਗਏ ਕਿਉਂਕਿ ਜਿਸ ਤਰੀਕੇ ਨਾਲ ਪੰਜਾਬ ਲਿਆ ਜਾ ਰਿਹਾ ਨੇ ਅਸੀਂ ਹਟਾ ਕੇ ਚਲੋ ਆਗੇ ਤੇ ਚੰਗੀ ਗੱਲ ਹੈ ਜੀ ਮੈਂ ਮੈਂ ਕਹੂੰ ਕਮਾ ਜੀ ਐਨਐਸਏ ਅਸੀਂ ਤਾਂ ਹਮੇਸ਼ਾ ਇਹ ਜਿਹੜੇ ਕਾਨੂੰਨ ਹੈ ਮੈਂ ਤਾਂ ਉਹਨਾਂ ਨੂੰ ਐਨਐਸਏ ਜਿਹੜੇ ਹਿਊਮਨ ਰਾਈਟਸ ਵਾਇਲੇਸ਼ਨ ਦੀ ਇਹ ਯੂਆਪਾ ਇਹ ਜੇ ਕਾਨੂੰਨ ਨਹੀਂ ਇਹ ਜੇ ਲੱਗਣੇ ਚਾਹੀਦੇ ਜੀ ਜੇ ਆ ਰਹੇ ਆ ਵਾਪਸ ਬਾਕੀ ਹਾਂ ਮੈਂ ਉਸ ਦਿਨ ਵੀ ਨਹੀਂ ਸਹਿਮਤ ਸੀ ਮੈਂ ਅੱਜ ਵੀ ਨਹੀਂ ਸਹਿਮਤ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕੋਈ ਇੱਕ ਬੰਦੇ ਨੂੰ ਛਡਾਉਣ ਵਾਸਤੇ ਥਾਣੇ ਲੈ ਕੇ ਜਾਵੇ ਜਿੱਥੇ ਲਾਹਣ ਵੀ ਪਈ ਹੋਵੇ ਸ਼ਰਾਬ ਵੀ ਪਈ ਹੋਵੇ ਮੁਰਗਾ ਵੀ ਵੱਡਿਆ ਹੋਵੇ ਔਰ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਕਾਰ ਨਾ ਹੁੰਦਾ ਹੋਵੇ ਤੁਸੀਂ ਬੰਦੇ ਨੂੰ ਛਡਾਉਣ ਵਾਸਤੇ ਲੈ ਜਾਓ ਮੈਂ ਤਾਂ ਇਹ ਨਹੀਂ ਬਾਣੀ ਦਾ ਸਤਕਾਰ ਨਹੀਂ ਸਮਝਦਾ ਔਰ ਜਿਹਨੇ ਬਾਣਾ ਪਾਇਆ ਹੋਵੇ ਭਾਈ ਉਹਦਾ ਫਰਜ਼ ਬਾਣੀ ਦਾ ਵੱਧ ਸਤਕਾਰ ਕਰਨਾ ਸਾਡਾ ਸਭ ਦਾ ਬਣਦਾ ਹੈ ਮਗਰ ਮੈਂ ਉਹਨੂੰ ਕਹੂੰਗਾ ਉਹਦਾ ਕਦਮ ਇੱਕਦਮ ਅੱਗੇ ਬਣਦਾ ਇਸ ਲਈ ਉਹਦੀ ਵੀ ਕਮੇਟੀ ਪਣੀ ਸੀ ਜੀ ਉਹਦਾ ਕੋਈ ਫੈਸਲਾ ਨਹੀਂ ਕੀਤਾ ਮਤਲਬ ਮੇਰਾ ਇਹ ਨਹੀਂ ਇਸ਼ੂ ਇਜ਼ ਨਾਟ ਅਮਰਿਤਪਾਲ ਉਹ ਤਾਂ ਬੜੀ ਛੋਟੀ ਜੀ ਗੱਲ ਹੈ ਜੀ ਕੱਲ ਫਿਰ ਕੋਈ ਹੋਰ ਉੱਠ ਕੇ ਲੈ ਜਾਊਗਾ ਜੀ ਪਰਸੋ ਕੋ ਜਿੰਮੇ ਜ਼ਮੀਨਾਂ ਦੇ ਕਬਜ਼ੇ ਚ ਪਹਿਲਾਂ ਮੈਂ ਇਸ ਸਿਸਟਮ ਦੇ ਇਸ ਉਸ ਸੋਚ ਦੇ ਖਿਲਾਫ ਹਾਂ ਮੇਰੇ ਗੁਰੂ ਦੀ ਤਾਂ ਬਹੁਤ ਵੱਡੀ ਮਤਲਬ ਉਹ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜ ਮਤਲਬ ਉਸ ਗੁਰੂ ਦੇ ਜਿੱਥੇ ਚਰਨ ਪੈ ਜਾਣ ਜਿੱਥੇ ਉਸ ਗੁਰੂ ਦੀ ਨਿਗਾਹ ਪੈ ਜੇ ਉਹ ਥਾਂ ਤਾਂ ਐਡਾ ਪਵਿੱਤਰ ਤੇ ਸੁੰਦਰ ਹੋਣਾ ਚਾਹੀਦਾ ਦੱਸੋ ਜੀ ਕੀ ਥਾਣਿਆਂ 'ਚ ਲਜਾਉਣ ਦਾ ਇਹ ਕੰਮ ਮੇਜਿਟੀਆਂ ਸਾਹਿਬ ਨੂੰ ਦੇਖਿਆ ਜਾ ਰਿਹਾ ਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੇ ਪੰਜਾਬੀ ਆਪਣੇ ਹਿਮਾਚਲ ਵੱਲ ਨੂੰ ਜਾ ਰਹੇ ਨੇ ਉਹਨਾਂ ਨਾਲ ਬਦਸਲੂਕੀ ਕੀਤੀ ਜਾ ਰਹੀ ਹੈ ਦੇਖੋ ਆ ਮੈਂ ਬਿਲਕੁਲ ਉਸ ਗੱਲ ਨੂੰ ਕੰਡੈਮਨ ਕਰਦਾ ਜੀ ਅ ਸੰਤ ਜੀ ਦੀ ਔਰ ਔਰ ਮੈਂ ਸਮਝਦਾ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਾਂ ਵਾਲਿਆਂ ਸਾਹਿਬ ਨੂੰ ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਸਾਲ ਸਾਹਿਬ ਨੇ ਅ ਬਹੁਤ ਵੱਡਾ ਮਾਨ ਸਨਮਾਨ ਦਿੱਤਾ ਔਰ ਅਸੀਂ ਸਾਰੇ ਉਹਨਾਂ ਦਾ ਬੜਾ ਸਤਿਕਾਰ ਕਰਦੇ ਆਂ ਔਰ ਇਹ ਜਾਂ ਉਹਨਾਂ ਦੀ ਤਸਵੀਰ ਤੇ ਜੇ ਇਸ ਤਰੀਕੇ ਦਾ ਵਿਵਹਾਰ ਹਿਮਾਚਲ ਚ ਹੋ ਰਿਹਾ ਬੜਾ ਨਿੰਦਣਯੋਗ ਇਟਸ ਸੈਡ ਆਈ ਕੰਡੈਮ ਇਟ ਔਰ ਇਹ ਜਾਂ ਕੁਝ ਹਰਿਆਣੇ ਚ ਵੀ ਵੇਖਣ ਨੂੰ ਮਿਲਿਆ ਚੀਗਾ ਜਦੋਂ ਅ ਖੱਟਰ ਸਾਹਿਬ ਇੱਕ ਵਾਰੀ ਕੋ ਲੰਗਰ ਹਾਲ ਚ ਜਾਣ ਤੋਂ ਇਨਕਾਰ ਕਰਤਾ ਕਿਉਂਕਿ ਉੱਥੇ ਸੰਤਾਂ ਦੀ ਤਸਵੀਰ ਸੀ ਭਾਈ ਜੇ ਨੂੰ ਅਕਾਲ ਤਖਤ ਸਾਹਿਬ ਨੇ ਮਾਨ ਸਨਮਾਨ ਦਿਆ ਹੋਵੇ ਉੱਥੇ ਖੱਟਰ ਸਾਹਿਬ ਹੋਣ ਹਿਮਾਚਲ ਦੀ ਸਰਕਾਰ ਹੋਵੇ ਕੋਈ ਹੋਵੇ ਉਹਨਾਂ ਦਾ ਸਤਕਾਰ ਉਹਨਾਂ ਨੂੰ ਦੇਣਾ ਪੈਣਾ ਨਹੀਂ ਤਾਂ ਪੰਜਾਬੀ ਉਸ ਗੱਲ ਦੀ ਆਵਾਜ਼ ਬੁਲੰਦ ਜ਼ਰੂਰ ਕਰ ਪੰਜਾਬੀ ਨੇ ਵੀ ਆਵਾਜ਼ ਚੱਕ ਲਈ ਕਿ ਮਤਲਬ ਭਿੰਡਰ ਸਾਹਿਬ ਦੀ ਹੁਣ ਫੋਟੋਆਂ ਲਾ ਰਹੇ ਜਿਹੜੇ ਹਿਮਾਚਲ ਤੋਂ ਗੱਡੀਆਂ ਆ ਰਹੀਆਂ ਨੇ ਉਹਨਾਂ ਤੇ ਹਾਂਜੀ ਗੱਡੀਆਂ ਲਾ ਰਹੇ ਨੇ ਸੰਤ ਭਿੰਦਰ ਜੀ ਦੀ ਜਿਹੜੀ ਹਿਮਾਚਲ ਤੋਂ ਗੱਡੀਆਂ ਆ ਰਹੀਆਂ ਨੇ ਸੰਤਾਂ ਦਾ ਨੌਂ ਤਾਂ ਮੇਰਾ ਵੀ ਠੀਕ ਤਰ੍ਹਾਂ ਲੈ ਪਿੰਡਾਂ ਦੇ ਚਲੋ ਠੀਕ ਹੈ ਜੀ ਤਾਂ ਮਨਜੀਠਿਆ ਸਾਹਿਬ ਅੱਜ ਥੈਂਕ ਯੂ ਥੰਕ ਯੂ ਸੰਗਾ ਜੀ ਮਹਾਰਾਜ ਸਾਹਿਬ ਤਾਂ ਗੱਡਾ ਖੜਾ ਸਾਹਿਬ ਆ ਜਾ ਦਿਓ ਆਹ ਦੇਖੋ ਵੀ ਹਮਾਸ਼ੂ ਬੋਲਦੀ ਤਾਂ ਮਨਜੀਠਿਆ ਸਾਹਿਬ ਅੱਜ ਐਸਆਈਟੀ ਦੇ ਅੱਗੇ ਦੂਜੇ ਦਿਨ ਪੇਸ਼ ਹੋ ਕੇ ਆਏ ਆ ਤਾਂ ਉਹਨਾਂ ਨੇ ਵੱਡੀ ਗੱਲ ਜਿੱਥੇ ਅਕਾਲੀ ਦਲ ਦੇ ਬਵਾਦ ਨੂੰ ਲੈ ਕੇ ਕਹੀ ਹੈ ਕਿ ਜੋ ਹੁਕਮ ਹੋਇਆ ਸੀ ਅਕਾਲ ਤਖਤ ਸਾਹਿਬ ਤੋਂ ਕਿ ਸੱਤ ਮੈਂਬਰੀ ਕਮੇਟੀ ਦੇ ਅਧੀਨ ਚੱਲਿਆ ਜਾਵੇ ਪਰ ਉਸ ਤੋਂ ਉਲਟ ਜਾ ਕੇ ਅੱਜ ਜਿਹੜੀ ਆ ਭਾਰਤੀ ਸ਼ੁਰੂ ਕੀਤੀ ਗਈ ਹੈ ਤਾਂ ਉਧਰ ਜੇਕਰ ਦੇਖਿਆ ਜਾਵੇ ਕਿ ਉਹਨਾਂ ਨੇ ਕਿਹਾ ਹੈ ਕਿ ਅਸੀਂ ਆਪਣੇ ਸਵਾਲ ਜਵਾਬ ਦੇ ਜਿਹੜੇ ਆ ਉਹ ਸਮਿਟ ਕਰਾ ਦਿੱਤੇ ਐ ਐਸਆਈਟੀ ਦੇ ਅੱਗੇ ਤਾਂ ਹੁਣ ਦੇਖਣਾ ਹੋਵੇਗਾ ਕਿ ਕੀ ਕੁਝ ਕਾਰਵਾਈ ਹੋਵੇ ਕਿਉਂਕਿ ਸੁਪਰੀਮ ਕੋਰਟ ਵਿੱਚ ਇਹ ਮਾਮਲਾ ਵਿਚਾਰ ਰਹੀ ਦੀ ਨਾ ਤੇ ਬਚਾ ਸੁਪਰੀਮ ਕੋਰਟ ਨੇ 2 ਦਿਨ ਦਾ ਐਸਆਈਟੀ ਨੂੰ ਸਮਾਂ ਦਿੱਤਾ ਸੀ ਕਿ ਜੋ ਸਵਾਲ ਜਵਾਬ ਕਰਨ ਨੇ ਉਹ ਦੋ ਦਿਨਾਂ ਦੇ ਵਿੱਚ ਸਾਰਾ ਕੰਮ ਨਿਬੇੜ ਲਿਆ